ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਖੀ ਸਰਵਣ ਕਰਦੇ ਹਾਂ ਸੂਰਜਵੰਸ਼ ਦੇ ਰਾਜਾ ਅਜੇ ਸੈਨ ਦਾ ਦਾਨ ਦੀ ਸਾਖੀ। ਪੁਰਾਤਨ ਸਮੇਂ ਦੀ ਗੱਲ ਹੈ, ਸੂਰਜਵੰਸ਼ ਵਿੱਚ ਇੱਕ ਪ੍ਰਸਿੱਧ ਧਰਮੀ ਰਾਜਾ ਹੋਇਆ, ਰਾਜਾ ਅਜੈ। ਉਹ ਰਾਜਾ ਦਸ਼ਰਥ ਦਾ ਪਿਤਾ ਅਤੇ ਭਗਵਾਨ ਸ੍ਰੀ ਰਾਮਚੰਦਰ ਜੀ ਦਾ ਦਾਦਾ ਸੀ। ਰਾਜਾ ਅਜੇ ਨਿਤ ਬ੍ਰਹਮ ਮਹੂਰਤ ਵਿੱਚ ਉੱਠ ਕੇ ਇਸ਼ਨਾਨ ਕਰਦਾ, ਭਗਤੀ ਤੇ ਪੂਜਾ ਕਰਦਾ ਅਤੇ ਉਸ ਤੋਂ ਬਾਅਦ ਸੂਰਜ ਦੇ ਦਰਸ਼ਨ ਕਰਕੇ ਦਾਨ ਦੇ ਕੰਮ ਕਰਦਾ। ਹਰ ਰੋਜ਼ ਸਵਾ ਪਹਿਰ ਤੱਕ ਉਹ ਦਾਨ ਕਰਦਾ ਅਤੇ ਫਿਰ ਘੋੜਿਆਂ ਦੇ ਤਬੇਲੇ ਵਿੱਚ ਜਾ ਕੇ ਉਹਨਾਂ ਦੀ ਸੇਵਾ ਕਰਦਾ। ਕਿਸੇ ਵੀ ਪਸ਼ੂ ਨੂੰ ਕੋਈ ਤਕਲੀਫ ਤਾਂ ਨਹੀਂ, ਇਸ ਦੀ ਪੂਰੀ ਸਾਵਧਾਨੀ ਰੱਖਦਾ। ਫਿਰ ਮਹਿਲ ਵਿੱਚ ਆ ਕੇ ਅੰਨ ਪਾਣੀ ਲੈਂਦਾ ਅਤੇ ਰਾਜ ਦੇ ਕੰਮ-ਕਾਜ ਸੰਭਾਲਦਾ। ਇੱਕ ਦਿਨ ਰੱਬੀ ਨੇਤ ਇੱਕ ਸੰਤ ਰਾਜਾ ਅਜੇ ਕੋਲ ਆਇਆ। ਉਸ ਦੇ ਤਨ ਉੱਪਰਲਾ ਬਸਤਰ ਖਤਮ ਹੋ ਚੁੱਕਾ ਸੀ, ਪਰ ਜਦ ਉਹ ਆਇਆ, ਰਾਜਾ ਅਜੇ ਦਾਨ ਦੇ ਸਮੇਂ ਤੋਂ ਅੱਗੇ ਤਬੇਲੇ ਵਿੱਚ ਘੋੜਿਆਂ ਕੋਲ ਸੀ। ਸੰਤ ਉੱਥੇ ਹੀ ਪੁੱਜ ਗਿਆ ਅਤੇ ਰਾਜੇ ਕੋਲੋਂ ਬਸਤਰ ਦੀ ਭਿੱਖਿਆ ਮੰਗੀ। ਰਾਜਾ ਨੇ ਕਿਹਾ, "ਸੰਤ ਜੀ, ਅੱਜ ਦੇ ਦਾਨ ਦਾ ਸਮਾਂ ਲੰਘ ਗਿਆ ਹੈ, ਕੱਲ੍ਹ ਆਇਓ।" ਸੰਤ ਨੇ ਨਿਮਰਤਾ ਨਾਲ ਆਖਿਆ, "ਰਾਜਨ, ਅਸੀਂ ਇੱਕੋ ਵਾਰੀ ਮੰਗਦੇ ਹਾਂ, ਕੱਲ੍ਹ ਕਿਸ ਨੇ ਵੇਖੀ ਹੈ?" ਰਾਜੇ ਨੂੰ ਗੁੱਸਾ ਆ ਗਿਆ। ਹੰਕਾਰ ਵਿੱਚ ਆ ਕੇ ਉਸ ਨੇ ਇੱਕ ਬੁੱਕ ਲਿੱਦ ਦੀ ਭਰੀ ਅਤੇ ਸੰਤ ਦੇ ਸਾਹਮਣੇ ਰੱਖ ਕੇ ਕਿਹਾ, "ਜੇ ਲੈਣੀ ਹੈ ਤਾਂ ਇਹੀ ਲੈ ਜਾ।" ਸੰਤ ਨੇ ਚੁੱਪ ਕਰਕੇ ਝੋਲੀ ਅੱਡੀ, ਲਿੱਦ ਝੋਲੀ ਵਿੱਚ ਪਾਈ ਅਤੇ ਰਾਜੇ ਨੂੰ ਆਸ਼ੀਰਵਾਦ ਦਿੱਤਾ, "ਰਾਜਨ, ਇਹ ਦਾਨ 10 ਗੁਣਾ ਵਧੇ।" ਸੰਤ ਨੇ ਉਹ ਲਿੱਦ ਆਪਣੀ ਕੁਟੀਆ ਕੋਲ ਇੱਕ ਪਾਸੇ ਰੱਖ ਲਈ, ਪਰ ਰੋਜ਼ ਉਹ ਲਿੱਦ ਵਧਣ ਲੱਗੀ ਅਤੇ ਢੇਰ ਬਣ ਗਏ। ਇੱਕ ਦਿਨ ਰਾਜਾ ਅਜੈ ਉੱਥੇ ਸ਼ਿਕਾਰ ਕਰਦਾ ਕਰਦਾ ਆ ਨਿਕਲਿਆ ਅਤੇ ਲਿੱਦ ਦੇ ਢੇਰ ਵੇਖ ਕੇ ਹੈਰਾਨ ਹੋ ਗਿਆ।
ਪੁੱਛਣ ਤੇ ਸੰਤ ਨੇ ਦੱਸਿਆ, ਇਹ ਤੇਰੀ ਹੀ ਦਿੱਤੀ ਹੋਈ ਲਿੱਦ ਹੈ। ਇਹ ਦਿਨੋਂ ਦਿਨ ਵੱਧ ਰਹੀ ਹੈ। ਇਹ ਉਦੋਂ ਹੀ ਖਤਮ ਹੋਵੇਗੀ ਜਦ ਤੂੰ ਆਪ ਇਹ ਖਾਵੇਂਗਾ। ਰਾਜੇ ਨੂੰ ਆਪਣੀ ਕਰਨੀ ਉੱਤੇ ਪਛਤਾਵਾ ਹੋਇਆ ਅਤੇ ਸੰਤ ਦੇ ਚਰਨਾਂ ਵਿੱਚ ਡਿੱਗ ਪਿਆ। ਬੇਨਤੀ ਕੀਤੀ ਕਿ ਕੋਈ ਉਪਾਅ ਦੱਸੋ। ਸੰਤ ਨੇ ਕਿਹਾ, ਰਾਜਨ, ਜੋ ਕਿਸੇ ਦੀ ਨਿੰਦਾ ਕਰਦਾ ਹੈ, ਉਹ ਵਿਸ਼ਟਾ ਖਾਂਦਾ ਹੈ। ਜੇ ਤੂੰ ਚਾਹੁੰਦਾ ਹੈ ਕਿ ਇਹ ਖਤਮ ਹੋਵੇ ਤਾਂ ਲੋਕਾਂ ਤੋਂ ਆਪਣੀ ਨਿੰਦਿਆ ਕਰਵਾਓ। ਲੋਕ ਨਿੰਦਾ ਕਰਕੇ ਇਹ ਲਿੱਦ ਖਤਮ ਕਰ ਦੇਣਗੇ। ਰਾਜੇ ਨੇ ਇਹ ਕਰਨ ਲਈ ਇੱਕ ਵਿਉਂਤ ਬਣਾਈ। ਝੂਠੇ ਦੋਸ਼ ਆਪਣੇ ਉੱਤੇ ਲਾਏ। ਰਾਜ ਦਰਬਾਰ ਵਿੱਚ ਸ਼ਰਾਬ ਪੀਣ ਵਾਲੀ ਸੁਰਾਹੀ ਵਿੱਚ ਗੰਗਾ ਜਲ ਪਾ ਕੇ ਪੀਂਦਾ ਰਿਹਾ, ਪਰ ਲੋਕਾਂ ਨੇ ਸਮਝਿਆ ਕਿ ਇਹ ਸ਼ਰਾਬ ਪੀਣ ਲੱਗ ਪਿਆ ਹੈ। ਰਾਜਾ ਧਰਮ ਤੋਂ ਡਿੱਗ ਚੁੱਕਾ ਹੈ। ਇੱਕ ਦਿਨ ਭਰੀ ਸਭਾ ਵਿੱਚ ਇੱਕ ਲੜਕੀ ਦੀ ਬਾਂਹ ਫੜ ਲਈ ਤਾਂ ਲੋਕਾਂ ਨੇ ਰਾਜੇ ਦੀ ਭਾਰੀ ਨਿੰਦਿਆ ਕੀਤੀ। ਨਗਰ ਵਿੱਚ ਉਸ ਦੀ ਨਿੰਦਿਆ ਹੋਣ ਲੱਗੀ ਅਤੇ ਲਿੱਦ ਘਟਣ ਲੱਗੀ, ਪਰ ਮੂਲ ਲਿੱਦ ਦੀ ਬੁੱਕ ਰਹਿ ਗਈ। ਸੰਤ ਨੇ ਦੱਸਿਆ ਕਿ ਇਹ ਮੂਲਦਾਨ ਹੈ, ਜਦ ਤੱਕ ਪੂਰਨ ਮਹਾਤਮਾ ਤੇਰੀ ਨਿੰਦਿਆ ਨਹੀਂ ਕਰਦੇ, ਇਹ ਨਹੀਂ ਘਟੇਗੀ। ਰਾਜਾ ਅਜੈ ਵਸਿਸ਼ਠ ਜੀ ਕੋਲ ਭੇਸ ਬਦਲ ਕੇ ਗਿਆ ਤੇ ਆਪਣੀ ਨਿੰਦਿਆ ਕੀਤੀ। ਵਸਿਸ਼ਠ ਜੀ ਹੱਸ ਕੇ ਕਿਹਾ, ਰਾਜਨ, ਇਹ ਤੈਨੂੰ ਹੀ ਖਾਣੀ ਪਏਗੀ। ਰਾਜਾ ਰੋ ਪਿਆ। ਸੰਤ ਨੇ ਆਖਿਆ, ਇਸ ਨੂੰ ਸੁਕਾ ਕੇ, ਛਾਣ ਕੇ ਡੱਬੇ ਵਿੱਚ ਪਾ ਲੈ, ਹਰ ਰੋਜ਼ ਥੋੜ੍ਹੀ ਥੋੜ੍ਹੀ ਕਰਕੇ ਖਾ। ਰਾਜਾ ਅਜੇ ਨੇ ਉਹੀ ਕੀਤਾ। ਜਦ ਖਾਂਦਾ ਰੋ ਲੈਂਦਾ, ਮੈਂ ਵੀ ਭਿੱਖਿਆ ਦਿੱਤੀ ਸੀ, ਮੈਂ ਹੀ ਖਾ ਰਿਹਾ ਹਾਂ। ਗੁਰਬਾਣੀ ਵਿੱਚ ਆਉਂਦਾ, ਅਜੈ ਸੋ ਰੋਵੈ ਭਿਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਨਿੰਦਿਆ ਰੂਹ ਦੀ ਗੰਦਗੀ। ਜੋ ਨਿੰਦਕ ਹੁੰਦੇ ਹਨ, ਉਹ ਗੰਦਗੀ ਖਾਂਦੇ ਹਨ। ਕਿਸੇ ਦੀ ਨਿੰਦਾ ਕਰਨਾ ਅਸਲ 'ਚ ਆਪਣੇ ਉੱਤੇ ਮਲ ਲਾਉਣਾ ਹੈ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਛੁੱਟ ਉਹ ਕੁਝ ਵੀ ਨਾ ਕਰੇ। ਕਰਮਾਂ ਦੀ ਗੁੰਝਲ ਵਿੱਚੋਂ ਕਿਸ ਤਰ੍ਹਾਂ ਨਿਕਲਾ।